ਬਹੁਤ ਸਾਰੇ ਗੁਰਸਿੱਖਾਂ ਦੇ ਐਸੇ ਜੀਵਨ ਆਉਂਦੇ, ਮੈਂ ਬੇਨਤੀ ਕਰਦੇ ਹਾਂ, ਐਸਾ ਹੀ ਜੀਵਨ ਭਾਈ ਫੇਰੂ ਵਰਗਾ, ਇਸ ਤੋਂ ਸ੍ਰੇਸ਼ਟ ਵੀ ਕਹਿ ਦਈਏ ਭਾਈ ਲੱਧੂ ਜੀਆਂ ਦਾ ਹੋਇਆ, ਜਿਨ੍ਹਾਂ ਨੇ ਸੱਤੇ ਤੇ ਬਲਵੰਡੇ ਨੂੰ ਬਖਸ਼ਾਇਆ ਸੀ। ਪੁੱਛਿਆ ਹੀ ਸੀ ਕਿ ਪਾਤਸ਼ਾਹ ਦਾ ਹੁਕਮ ਕੀ ਹੈ, ਤੇ ਕਹਿੰਦੇ ਪਾਤਸ਼ਾਹ ਦਾ ਹੁਕਮ ਹੈ ਜਿਹੜਾ ਸੱਤੇ ਤੇ ਬਲਵੰਡੇ ਨੂੰ ਮੂੰਹ ਲਾਵੇ ਉਹਦਾ ਮੂੰਹ ਕਾਲਾ ਕੀਤਾ ਜਾਊ, ਉਹਦੇ ਗਲੇ 'ਚ ਜੁੱਤੀਆਂ ਦਾ ਹਾਰ ਹੋਣਾ ਚਾਹੀਦਾ ਹੈ ਔਰ ਉਹਨੂੰ ਗਧੇ ਦੇ ਉੱਤੇ ਬਿਠਾ ਕੇ ਤੇ ਅੰਮ੍ਰਿਤਸਰ ਦਾ ਗੇੜਾ ਲਵਾ ਕੇ ਫੇਰ ਸਾਡੇ ਕੋਲੇ ਲਿਆਉਣਾ ਹੈ। ਤੇ ਭਾਈ ਸਾਹਿਬ ਭਾਈ ਲੱਧੂ ਜੀਆਂ ਨੇ ਉਸ ਨਗਰ ਅਖੰਡ ਪਾਠ ਕਰਨ ਜਾਈਦਾ ਹੈ। ਦੋ ਨਗਰ ਨੇ, ਛੋਟਾ ਭਾਈ ਲੱਧੂ ਤੇ ਵੱਡਾ ਭਾਈ ਲੱਧੂ। ਅੱਜ ਕਾਰ ਸੇਵਾ ਵਾਲਿਆਂ ਨੇ ਬਾਰਡਰ ਦਾ ਏਰੀਆ ਹੈ, ਤੋਂ ਮੈਂ ਬਾਬਾ ਬੁੱਢਾ ਜੀਆਂ ਤੋਂ ਅੱਗੇ ਬੀੜ ਤੋਂ ਤੋਂ ਅਗਲਾ ਪਾਸ਼ਾ ਆ ਜਾਂਦਾ ਹੈ ਖਾਲੜੇ ਬਾਰਡਰ ਦਾ, ਉਹਦੇ ਨਾਲ ਇਹ ਨਗਰ ਵਸਦੇ ਨੇ। ਮੈਂ ਬੇਨਤੀ ਕਰਾਂ ਤੋ ਕੀ ਹੈ, ਇਹ ਮੇਰੇ guru ਦਾ ਹੁਕਮ ਹੈ। ਤੇ ਭਾਈ ਲੱਧੂ ਜੀ ਦੇਖੋ ਕੀ ਕੀਤਾ ਹੈ, ਇੱਕ ਸ਼ਹਿਰਾ ਤੇੜ ਰੱਖਦੇ ਨੇ, ਪਾਤਸ਼ਾਹ ਦਾ ਹੁਕਮ ਤੇ ਸੀ ਮੂੰਹ, ਕਹਿੰਦੇ ਕੋਈ ਨਹੀਂ, ਟੁੱਟੇ ਛਿੱਤਰ ਇਕੱਠੇ ਕੀਤੇ ਹੈ, ਸਾਰਾ ਸਰੀਰ ਕਾਲਾ ਕੀਤਾ ਹੈ, ਗਧਾ ਲਿਆ ਹੈ ਔਰ ਇੱਕ ਨਹੀਂ ਦੋ ਤਿੰਨ ਹਾਰ ਜੁੱਤੀਆਂ ਦੇ ਬਣਾ ਕੇ ਆਪਣੇ ਗਲੇ 'ਚ ਪਾ ਕੇ ਤੇ ਦੋ ਤਿੰਨ ਛਿੱਤਰ ਆਪਣੇ ਕੋਲੇ ਰੱਖੇ ਨੇ ਕਿ ਇਹ ਵੀ ਬਚਨ ਸੀ ਕਿ ਜਿਹੜਾ ਉਹਨਾਂ ਨੂੰ ਭਈ ਮਿਲੇ ਉਹਨਾਂ ਦੇ ਪੰਜ ਜੁੱਤੀਆਂ ਮਾਰੇ ਤੇ ਦੋ ਤਿੰਨ ਜੁੱਤੀਆਂ ਕੋਲ ਰੱਖ ਲਈਆਂ ਕਿ ਕਿਸੇ ਸਿੱਖ ਨੂੰ ਲਾਉਣੀ ਨਾ ਪਵੇ ਪੈਰੋਂ, ਮੈਂ ਆਪ ਹੀ ਫੜਾ ਦੂੰ, ਮੇਰੇ ਮਾਰ ਦਿਓ, ਬੋਲੋ ਭਈ ਮੇਰੇ ਮਾਰ ਦਿਓ। ਮੈਂ ਬੇਨਤੀ ਕਰ ਰਿਹਾ, ਜ਼ਿਆਦਾ ਲੰਬਾ ਹੈ, ਆਓ ਕੀ ਹੈ, ਤਨ ਤੇ ਛੁਟਕੀ ਆਪਣੀ ਧਾਰੀ, ਆਪਣੀ ਅਪਣਤ ਕੋਈ ਨਹੀਂ ਹੈ ਤਨ ਤੇ ਕਿ ਮੈਂ ਕੁਛ ਹਾਂ, ਸਭ ਕੁਛ guru ਨਜ਼ਰ ਤੇ guru ਦਾ ਬਚਨ ਹੈ ਸਭ ਕੁਛ। ਗੁਰ ਕਾ ਬਚਨ ਵਸੇ ਜੀ ਨਾਲੇ ਜਲ ਨਹੀਂ ਡੂਬੇ, ਤਸਕਰ ਨਹੀਂ ਲੇਵੇ, ਭਾਹੇ ਨ ਸਾਕੇ ਜਾਲੇ। ਤੋ ਭਾਈ ਫੇਰੂ ਜੀ ਮੇਰੀਆਂ ਬਾਹਾਂ ਬੰਨ੍ਹ ਲਵੋ, ਬਸ ਬੰਨ੍ਹ ਲਈਆਂ ਨੇ, ਹੁਣ ਲੈ ਚਲੋ ਘਰ ਨੂੰ ਤਾਂ ਨਹੀਂ ਜਾਣਾ, ਨਹੀਂ guru ਹੀ ਮੇਰਾ ਘਰ ਹੈ, ਬਸ ਮੈਨੂੰ ਉਹਦੇ ਕੋਲੇ ਲੈ ਚਲੋ, ਪ੍ਰੀਤਮ ਕੋਲੇ। ਲਿਆਉਣਾ ਕਿਸ ਤਰ੍ਹਾਂ ਸੀ, ਤੁਰਨ ਵਾਲਾ ਕਿਸ ਤਰ੍ਹਾਂ ਦੇ ਨਾਲ ਤੁਰ ਰਿਹਾ, ਪਾਤਸ਼ਾਹ ਸਭ ਜਾਣਦੇ ਸਨ। ਕੁਛ ਦੂਸਰੇ ਮਸੰਦਾਂ ਨੂੰ ਸੇਧ ਵੀ ਦੇਣੀ ਸੀ। ਤੋ ਪਾਤਸ਼ਾਹ ਦੇ ਇਹ ਵਚਨ ਦੇ ਨਾਲ ਸਿੱਖ ਉਧਰੋਂ ਵੀ ਫੜੇ ਆ, ਉਹ ਕਿਹੜਾ ਵਿਚਾਰਾ ਭੱਜਣ ਡੇ ਸੀ, ਪਰ guru ਦਾ ਹੁਕਮ ਸੀਗਾ ਨਾ, guru ਦਾ ਕੀ ਸੀ ਹੁਕਮ, ਬਸ ਤੁਹਾਨੂੰ ਹੁਕਮ ਹੈ ਫੜ ਕੇ ਖੜਨਾ ਹੈ ਮੈਨੂੰ ਬੰਨ੍ਹ ਕੇ, ਤੇ ਮੈਨੂੰ ਹੁਕਮ ਹੈ ਮੈਂ ਬੱਜੇ ਨੇ ਜਾਣਾ ਹੈ। ਇਹਦੇ ਵਿੱਚ ਆਪਾਂ ਕਰਤੀ ਨਹੀਂ ਕਰਨੀ, ਆਪਾਂ ਗੁਰ ਭਾਈ ਹਾਂ ਸਾਰੇ। ਪਾਤਸ਼ਾਹ ਦਾ ਬਚਨ ਪੂਰਾ ਹੋਵੇ ਆਪਣੇ ਕੋਲੋਂ, ਤੁਹਾਡੇ ਕੋਲੋਂ ਵੀ ਤੇ ਮੇਰੇ ਕੋਲੋਂ ਵੀ ਹੋਵੇ, ਠੀਕ ਹੈ ਨਾ ਜੀ। ਤੇ ਉਹ ਲਈ ਜਾਂਦੇ ਆ, ਤੇ ਉਹ ਬਾਣੀ 'ਚ ਲਿਖਿਆ ਤਨ ਤੇ ਸੁਟਕੀ ਆਪਣੀ ਧਾਰੀ, ਆਗਿਆ ਪ੍ਰਭ ਕੀ ਲੱਗੀ ਪਿਆਰੀ। ਬਸ ਆਪਣਾ ਤਨ ਦਾ ਕੋਈ ਨਹੀਂ ਹੈ, ਮੇਰੇ ਪ੍ਰੀਤਮ ਮੇਰੇ ਪ੍ਰਭੂ ਮੇਰੇ ਸੈਣ ਸਾ ਕਲਗੀਆਂ ਵਾਲੇ ਦੀ ਆਗਿਆ ਕੀ ਹੈ। ਬਸ ਆਗਿਆ ਤੁਮਰੀ ਮੀਠੀ ਲਾਗੋ, ਕੀਓ ਤੁਹਾਰੋ ਭਾਵੋ, ਜੋ ਤੁਮ ਦੇ ਤਹੀਂ ਇਹ ਤ੍ਰਿਪਤੈ, ਆਣ ਨਾ ਕਤਹੂ ਧਾਵੋ। ਤੂੰ ਦੇ ਦੇ ਝਿੜਕਾਂ ਤੇ ਤੂੰ ਦੇ ਦੇ ਵਡਿਆਈਆਂ ਸੱਚੇ ਪਾਤਸ਼ਾਹ, ਪਰ ਮੇਰਾ ਮਨ ਉਹਦੇ ਤੇ ਰੀਝ ਜ਼ਰੂਰ ਜਾਵੇ। ਕੀ ਹੈ? ਤਨ ਤੇ ਸੁਟਕੀ ਆਪਣੀ ਧਾਰੀ, ਆਗਿਆ ਪ੍ਰਭ ਕੀ ਲੱਗੀ ਪਿਆਰੀ। ਜੋ ਕਿਛ ਕੀਨੋ ਸੋ ਮੇਰੇ ਮਨ ਮੀਠਾ। ਇਹ ਅੰਦਰੋਂ ਅੰਦਰ ਹੈਰਾਨ ਹੋ ਰਿਹਾ ਕਿ ਇਹ ਤਾਂ ਬੜੀ ਔਖੀ ਹੈ ਪੰਡਤ ਛੱਡਣੀ ਮੇਰੇ ਦਾਤਾ, ਇਹ ਤੂੰ ਕੁਛ ਕਿਰਪਾ ਮੇਰੇ ਤੇ ਕੈਸੀ ਕਰ ਦਿੱਤੀ ਹੈ। ਮੈਂ ਜਾ ਰਿਹਾ ਵੱਜਿਆ, ਪਰ ਮੇਰੇ ਅੰਦਰ ਤਾਂ ਅੰਮ੍ਰਿਤ ਝਰ ਝਰ ਪੈ ਰਿਹਾ, ਤੇਰੇ ਬਚਨ ਯਾਦ ਕਰਕੇ ਮੇਰੇ ਦਾਤੇ ਨੇ ਸੱਦਿਆ ਮੈਨੂੰ। ਮੈਂ ਅਜੇ ਜਾਣਾ ਨਹੀਂ, ਤੂੰ ਦੀਦਾਰ ਦੇਣੇ ਤੇ ਬੰਨ੍ਹ ਕੇ ਵੀ ਕਰਾ ਦਿੰਦਾ ਹੈ। ਨਹੀਂ ਸੀ ਮੈਂ ਕਰਨੇ ਤੇ ਮੇਰੇ ਤੇ ਕਮਲੇ ਤੇ ਖੁੱਲੇ ਤੇ ਵੀ ਨਹੀਂ ਹੋਏ। ਜੋ ਤੁਮ ਕੀਨੋ ਸੋ ਮੇਰੇ ਮਨ ਮੀਠਾ, ਤਾਂ ਇਹੋ ਅਚਰਜ ਨੈਣੋ ਡੀਠਾ। ਤੇ ਇਹ ਅਚਰਜਤਾ, ਇਹ ਬਿਸ਼ਮਾਦਤਾ, ਇਹ ਅਦਭੁਤਤਾ ਕੌਣ? ਭਾਈ ਫੇਰੂ ਜੀ ਕਹਿ ਰਹੇ ਹਨ ਕਿ ਮੈਂ ਆਪਣੇ ਅੱਖਾਂ ਨਾਲ ਦੇਖ ਰਿਹਾ ਹਾਂ ਕਿ ਹੇ ਵਾਹਿਗੁਰੂ, ਤੂੰ ਆਨੰਦ ਖੁਸ਼ੀ ਖੇੜਾ ਕਿੱਦਾਂ ਬਖਸ਼ਦਾ ਹੈ। ਤਾਂ ਇਹੋ ਅਚਰਜ ਮੈਂ ਨੈਣੋ ਡੀਠਾ, ਅਬ ਮੋਹਿ ਜਾਨੀ ਰੇ ਮੇਰੀ ਗਈ ਬਲਾਏ। ਇਹ ਬਲਾ, ਇਹ ਸਰੀਰ ਦਾ ਮੋਹ ਕਹਿੰਦੇ ਹੁਣ ਚਲਿਆ ਗਿਆ, ਮੇਰੇ ਤੇ guru ਦੀ ਕਿਰਪਾ ਹੈ ਤੇ ਜਾਂਦਾ ਬੱਝਿਆ ਪਿਆ ਹੈ ਤੇ ਅੰਦਰੋਂ ਅੰਦਰ ਖੁਸ਼ੀ ਦੇ ਵਿੱਚ ਫੁੱਲਿਆ ਨਹੀਂ ਸ਼ਮਾਰਿਆ ਕਿ ਮਹਾਰਾਜ ਨੇ ਇਹ ਬਲਾ ਤੋਂ ਮੈਨੂੰ ਦੂਰ ਕਰ ਦਿੱਤਾ ਹੈ, ਜਿਹੜੀ ਸਾਰਿਆਂ ਨੂੰ ਸਾਨੀ ਭਈ ਮੈਂ ਕੀ ਆ। ਅਬ ਮੋਹਿ ਜਾਨੀ ਰੇ ਮੇਰੀ ਗਈ ਬਲਾਏ, ਭਈ ਬੁੱਝ ਗਈ ਤ੍ਰਿਸ਼ਨਾ ਨਿਵਾਰੀ ਮਮਤਾ। ਇਸ ਦੀ ਮਨ ਦੀ ਤ੍ਰਿਸ਼ਨਾ ਵਡਿਆਈਆਂ ਦੀ ਬੁੱਝ ਗਈ ਹੈ ਤੇ ਦੁਨੀਆ ਦੀ ਮਮਤਾ ਵੀ ਹੁਣ ਮੈਨੂੰ ਕੋਈ ਨਹੀਂ ਹੈ, ਇੱਕ guru ਹੀ ਹੈ ਸਭ ਕੁਛ। ਬੁੱਝ ਗਈ ਤ੍ਰਿਸ਼ਨਾ ਨਿਵਾਰੀ ਮਮਤਾ ਮੇਰੇ ਅੰਦਰੋਂ ਕਿਸਨੇ? guru ਨੇ। ਗੁਰ ਪੂਰੇ ਲਿਓ ਸਮਝਾਏ, ਮੇਰਾ guru ਪੂਰਾ ਹੈ। ਇਹ ਸੋਝੀ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੁਸੀਂ ਮੇਰੇ ਅੰਦਰ ਦਿੱਤੀ, ਨਹੀਂ ਇਹ ਨਹੀਂ ਸੀ ਏਦਾਂ ਕਰ ਸਕਦਾ। ਇਹੋ ਜਿਹੇ ਟਾਈਮ, ਝਿੜਕਦੇ ਟਾਈਮ ਦੇ ਉੱਤੇ ਵੀ guru ਹੀ ਨਜ਼ਰ ਆ ਰਿਹਾ। ਬੋਲੋ ਕੌਣ ਆ ਰਿਹਾ ਹੈ? guru ਹੀ ਨਜ਼ਰ ਆ ਰਿਹਾ ਹੈ।